ਸਤਿ ਸ਼੍ਰੀ ਅਕਾਲ ਜੀ, ਮੈਂ ਆਪਣਾ ਸੁਪਨਾ ਟੀਮ ਤੋਂ ਗੁਰਿੰਦਰਜੀਤ ਸਿੰਘ ਬੋਲ ਰਿਹਾ। ਅੱਜ ਅਸੀਂ ਬੱਸ ਸਟੈਂਡ ਵਿਖੇ ਆਏ ਸੀ। ਇੱਥੇ ਨਾ ਇੱਕ ਜਗ੍ਹਾ ਤੇ ਦੇਖਿਆ ਕਿ ਗੰਦਗੀ ਦਾ ਢੇਰ ਲੱਗਿਆ ਹੋਇਆ ਸੀ। ਮਤਲਬ ਗੰਦਗੀ ਦਾ ਢੇਰ ਵੀ ਸੀ ਤੇ ਇੱਕ ਨਾ ਨਾਲ ਨਾ ਇੱਕ ਪਿੱਪਲ ਦਾ ਪੇੜ ਵੀ ਸੀ, ਜਿੱਥੇ ਲੋਕੀ ਨਾ ਇੱਥੇ ਪੂਜਦੇ ਸੀ, ਫੋਟੋਆਂ ਲਗਾਉਂਦੇ ਸੀ। ਮਤਲਬ ਉਹ ਚੀਜ਼ ਸਾਡੀ ਟੀਮ ਨੂੰ ਅੱਛੀ ਨਹੀਂ ਲੱਗੀ। ਫਿਰ ਸਾਡੀ ਟੀਮ ਨੇ ਸੋਚਿਆ ਕਿ ਚਲੋ ਕਿਉਂ ਨਾ ਇੱਥੇ ਸੇਵਾ ਕੀਤੀ ਜਾਵੇ, ਇਸ ਜਗ੍ਹਾ ਦੀ ਸਫਾਈ ਕੀਤੀ ਜਾਵੇ। ਤੇ ਅੱਜ ਸਾਡਾ ਮੁੱਦਾ ਹੀ ਇਹੀ ਹੈ ਕਿ ਅੱਜ ਸਵੇਰ ਦੇ ਅਸੀਂ ਲੱਗੇ ਹੋਏ ਆ, ਇਹਨੂੰ ਸਫਾਈ ਕਰੀਏ ਥੋੜ੍ਹਾ ਜਿਹਾ। ਇਹਨੂੰ ਸਫਾਈ ਕਰਕੇ ਫਿਰ ਇੱਥੇ ਪੌਦੇ ਲਗਾਏ ਜਾਣਗੇ। ਇਹ ਤੁਸੀਂ ਦੇਖੋ, ਅਸੀਂ ਹੁਣ ਸਾਰੇ ਜਣੇ ਰਲ ਕੇ ਸਫਾਈ ਕਰਨ ਲੱਗੇ ਆ।
ਲੋਕੀ ਆਉਣ ਜਾਣ ਵਾਲੇ ਇਸ ਤਰ੍ਹਾਂ ਸੜਕਾਂ ਤੇ ਗੰਦ ਪਾ ਦਿੰਦੇ ਨੇ। ਕੋਲੇ ਦੇਖੋ ਪਿੱਪਲ ਦਾ ਦਰਖਤ ਹੈ ਤੇ ਮਾਤਾ ਦੀ ਫੋਟੋ ਵੀ ਰੱਖੀ ਹੋਈ ਹੈ, ਫਿਰ ਵੀ ਲੋਕੀ ਇੱਥੇ ਕੂੜਾ ਕਰਕਟ ਸੁੱਟਦੇ ਰਹਿੰਦੇ ਨੇ। ਆਉਂਦੇ ਜਾਂਦੇ ਆਪਣੇ ਸਾਧਨਾਂ ਤੇ ਕੂੜਾ ਰੱਖ ਕੇ ਮੁੜ ਕੇ ਇੱਥੇ ਸੁੱਟ ਜਾਂਦੇ ਨੇ। ਕਿੰਨੀ ਗਲਤ ਗੱਲ ਆ ਉਹਨਾਂ ਲਈ। ਅੱਜ ਅਸੀਂ ਸਫਾਈ ਕਰਵਾਉਣ ਲੱਗੇ ਹਾਂ ਇੱਥੋਂ ਤਾਂ ਕਿ ਸਾਫ਼ ਸੁਥਰਾ ਲੱਗੇ।
ਆਹ ਮਿੰਟ ਦਾ ਕੰਮ ਹੈ, ਇਕੱਠਾ ਹੋ ਜਾਣਾ। ਇਹ ਨਹੀਂ ਇੰਨਾ ਹੈਗਾ।
ਇਹ ਸਾਡੇ NGO ਦੇ ਹੈੱਡ ਨੇ, ਜੋ ਨਾਲ ਹੈਲਪ ਕਰਵਾ ਰਹੇ ਨੇ ਕੂੜਾ ਚੱਕਣ।
ਸਫਾਈ ਸਾਰੀ ਕੰਪਲੀਟ ਕਰ ਲਈ ਹੈ। ਇਹ ਦੇਖੋ, ਸਾਰਾ ਸਾਡਾ ਕਲੀਨ ਹੋ ਚੁੱਕਿਆ ਇਸ ਟਾਈਮ। ਦੇਖੋ, ਆਹ ਬਿਲਕੁਲ ਆਪਾਂ ਸਫਾਈ ਕਰਕੇ ਬਿਲਕੁਲ। ਆ ਪਿੱਪਲ ਦੇਖੋ, ਤੁਹਾਡੇ ਨੂੰ ਕਿਹਾ ਸੀ ਕਿ ਜਿਹੜਾ ਪਿੱਪਲ ਲੱਗਿਆ ਹੋਇਆ, ਦੇਖੋ ਕਿੰਨਾ ਵਧੀਆ ਹੁਣ ਸਫਾਈ ਹੋ ਗਈ ਹੈ। ਅਸੀਂ ਹੁਣ ਕੁਝ ਇੱਕ ਦੋ ਦਿਨ ਤੱਕ ਇੱਥੇ ਪੌਦੇ ਲਗਾਵਾਂਗੇ, ਜਿਹੜੇ ਇੱਥੇ ਥੋੜਾ ਕੁਝ ਸਾਰਿਆਂ ਨੂੰ ਅੱਛਾ ਲੱਗੇ ਸਫਾਈ ਕਰਕੇ। ਬਾਕੀ ਤੁਸੀਂ ਸਾਨੂੰ ਸਾਨੂੰ ਲਾਈਕ, ਕਮੈਂਟ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਅੱਗੇ ਵਧਾਓ।